ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਗੱਲ ਕਰਾਂਗੇ ਬਾਥੂ ਦੀ। ਬਾਥੂ ਇੱਕ ਪੱਤਿਆਂ ਵਾਲੀ ਸਬਜ਼ੀ ਦੇ ਰੂਪ 'ਚ ਵਰਤਿਆ ਜਾਂਦਾ, ਪਰ ਬਾਥੂ 'ਚ ਬਹੁਤ ਸਾਰੇ ਖੁਰਾਕੀ ਤੱਤ ਹੁੰਦੇ ਨੇ। ਵਿਟਾਮਿਨ ਸੀ ਹੈ, ਕੈਲਸ਼ੀਅਮ ਹੈ, ਮੈਗਨੀਸੀਅਮ ਹੈ, ਮੈਗਨੀਜ਼, ਫਾਸਫੋਰਸ, ਲੋਹਾ ਤੇ ਪੋਟਾਸੀਅਮ, ਸੋਡੀਅਮ, ਉਹਦੇ ਨਾਲ ਹੀ 'ਚ ਵਿਟਾਮਿਨ B2, vitamin B3, vitamin B5, ਇਹ ਯਾਨੀ ਭਰਪੂਰ ਮਾਤਰਾ 'ਚ ਹੁੰਦੇ ਨੇ। ਤੇ ਇਹਨੂੰ ਆਪਾਂ ਜਦੋਂ ਇਸਤੇਮਾਲ ਕਰਦੇ ਹਾਂ ਤਾਂ ਆਪਣੇ ਸਰੀਰ ਨੂੰ ਬਹੁਤ ਲਾਭਕਾਰੀ ਤੱਤ ਮਿਲਦੇ ਨੇ। ਪਰ ਆਪਾਂ ਜਦੋਂ ਤੋਂ ਆਪਣੇ ਖੇਤਾਂ ਵਿੱਚੋਂ ਇਹ ਬਾਥੂ ਖਤਮ ਹੋਇਆ ਤਾਂ ਆਪਾਂ ਇਹ ਆਪਣੇ ਭੋਜਨ ਦੇ ਰੂਪ 'ਚੋਂ ਬਿਲਕੁਲ ਹੀ ਖਤਮ ਕਰ ਚੁੱਕੇ ਹਾਂ। ਪਰ ਬਾਥੂ ਸਿਆਲ ਦੀ ਫਸਲ ਨਹੀਂ ਹੈ, ਆਪਣੇ ਕੋਲ ਉਹਦੀ ਬਹੁਤ ਸਾਰੀਆਂ ਕਿਸਮਾਂ ਪੈਦਾ ਹੋ ਰਹੀਆਂ ਜਿਹੜੀਆਂ ਗਰਮੀ ਦੇ ਵਿੱਚ ਵੀ ਪੈਦਾ ਹੁੰਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਸਿਆਲ ਵਾਲੇ ਬਾਥੂ ਦੀ ਗੱਲ ਕਰਾਂਗੇ, ਜੋ ਕੁਦਰਤੀ ਖੇਤੀ 'ਚ ਲਗਾਤਾਰ ਬੀਜ ਧਰਤੀ 'ਤੇ ਡਿੱਗਦੇ ਰਹਿੰਦੇ ਨੇ ਤੇ ਉਹ ਉੱਗਦਾ। ਸੋ ਆਪਾਂ ਹੁਣ ਇੱਥੇ ਕੋਈ ਬੂਟਾ ਖੜਾ ਹੋਣਾ ਦੇਸੀ ਬਾਥੂ ਦਾ। ਹਾਂਜੀ ਕਿਸਾਨ ਦੋਸਤੋ, ਇਹ ਬਾਥੂ ਹੈ ਤੇ ਆਪਣਾ ਅਗਲੀ ਪ੍ਰਜਾਤੀ ਲਈ, ਕਿਉਂਕਿ ਸਰਦੀ ਦੀ ਫਸਲ ਹੈ, ਪੱਤੇ ਇਹਦੇ ਵਰਤੇ ਜਾਂਦੇ ਨੇ। ਤੇ ਹੁਣ ਆਪਣਾ ਬੀਜ ਤਿਆਰ ਕਰ ਰਿਹਾ। ਇਹ ਬੀਜ ਮਿੱਟੀ 'ਚ ਡਿੱਗ ਜਾਊਗਾ, ਆਪਾਂ ਝਾੜਦੇ ਨਹੀਂ ਹੈਗੇ, ਕਿਉਂਕਿ ਜਿਹੜਾ 6 ਮਹੀਨੇ ਮਿੱਟੀ 'ਚ ਬੀਜ ਰਹਿੰਦਾ ਉਹਦੀ ਇੱਕ ਕੁਆਲਿਟੀ ਬਹੁਤ ਵਧੀਆ ਬਣ ਜਾਂਦੀ ਹੈ, ਖੁਰਾਕੀ ਤੱਤ ਉਹਨੂੰ ਵਧੀਆ ਬਣਾਉਣ ਦੀ ਹੁੰਦੀ ਆ ਤੇ ਬਾਕੀ ਉਹਨੂੰ ਬਿਮਾਰੀਆਂ ਨਹੀਂ ਲੱਗਦੀਆਂ ਤੇ ਸੋਕਾ ਝੱਲਣ ਦੀ ਤਾਕਤ ਵੱਧ ਜਾਂਦੀ ਆ। ਸੋ ਆਪਣੇ ਖੇਤ ਵਿੱਚ ਜਿੰਨੇ ਵੀ ਅਲੱਗ-ਅਲੱਗ ਥਾਵਾਂ 'ਤੇ ਬਾਥੂ ਦੇ ਦੇਸੀ ਦੇ ਬੂਟੇ ਖੜ੍ਹੇ ਨੇ, ਇਹ ਵੀ ਤਿਆਰ ਹੋਊ, ਹੇਠਾਂ ਡਿੱਗੂਗਾ। ਤੇ ਖਾਸ ਨਿਸ਼ਾਨੀ ਇਹਦੀ ਟਾਹਣੀ ਦਾ ਮਤਲਬ ਕੁਛ ਰੰਗ ਲਾਲੀ ਜਿਹੇ 'ਤੇ ਹੁੰਦਾ। ਤੇ ਇਸ ਤਰ੍ਹਾਂ ਇਹ ਆਪਣੇ ਸਿਆਲ ਦਾ ਬਾਥੂ ਹੈ। ਆਮ ਤੌਰ 'ਤੇ ਅੱਜ ਕੱਲ੍ਹ ਜੋ ਬਾਥੂ ਉੱਗਦਾ ਆਲੂ ਦੇ ਖੇਤਾਂ 'ਚ ਜਾਂ ਜਿੱਥੇ ਕੋਈ ਜ਼ਿਆਦਾ ਕੈਮੀਕਲ ਦਾ ਇਸਤੇਮਾਲ ਨਹੀਂ ਹੋਇਆ, ਰਾਉਂਡ ਅਪ ਵਗੈਰਾ ਜ਼ਿਆਦਾ ਨਹੀਂ ਵਰਤੀ, ਜਿੱਥੇ ਬੀਜ ਨਸ਼ਟ ਨਹੀਂ ਹੋਇਆ, ਉੱਥੇ ਉੱਗਦਾ। ਪਰ ਇਹ ਇੱਕ ਆਪਣਾ ਪੰਜਾਬ ਦਾ ਉਹ ਭੋਜਨ ਦਾ ਹਿੱਸਾ ਸੀ ਜਿਹੜਾ ਬਹੁਤ ਹੀ ਮਤਲਬ ਖੁਰਾਕੀ ਤੱਤਾਂ ਨਾਲ ਭਰਪੂਰ ਸੀ। ਹੁਣ ਇਹ ਆਪਣੇ ਖੇਤਾਂ 'ਚ ਬਾਹਰ ਜਾ ਚੁੱਕੇ ਆ, ਪਰ ਇਹਨਾਂ ਦਾ ਕੁਦਰਤੀ ਖੇਤੀ ਵਿੱਚ ਆਮ ਉੱਗਦੇ ਨੇ, ਜਿੰਨੀਆਂ ਵੀ ਜੜੀ ਬੂਟੀਆਂ ਨੇ ਉੱਗ ਰਹੀਆਂ ਨੇ। ਸੋ ਇਹ ਆਪਣੇ ਸਿਆਲ ਦਾ ਬਾਥੂ ਸੀ, ਇਹ ਬੀਜ ਤਿਆਰ ਹੋ ਰਿਹਾ। ਤੇ ਹੁਣ ਆਪਾਂ ਗਰਮੀ ਦੇ ਬਾਥੂ ਦੀਆਂ ਕਿਸਮਾਂ ਦੀ ਗੱਲ ਕਰਾਂਗੇ, ਉਹ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ। ਹਾਂਜੀ ਦੋਸਤੋ, ਇਹ ਗਰਮੀਆਂ ਦਾ ਬਾਥੂ ਹੈ, ਟੂਸਾ ਗੁਲਾਬੀ ਰੰਗ ਦਾ ਤੇ ਉਚਾਈ ਦੇ ਵਿੱਚ ਇਹ ਤਕਰੀਬਨ ਗਰਮੀਆਂ ਦੇ ਵਿੱਚ ਆਪਣੇ 7-8 ਫੁੱਟ ਬੜੇ ਆਰਾਮ ਨਾਲ ਹੋ ਜਾਂਦਾ। ਤੇ ਆਪਾਂ ਜਿੰਨੀਆਂ ਦੀਆਂ ਟਾਹਣੀਆਂ ਤੋੜਦੇ ਹਾਂ ਉਨਾ ਹੀ ਜ਼ਿਆਦਾ ਵੱਧ ਲੱਗਦਾ ਤੇ ਮਾਰਕੀਟ 'ਚ ਡਿਮਾਂਡ ਵੀ ਆ। ਪੰਜਾਬੀਆਂ ਨੂੰ ਛੱਡ ਕੇ ਸਾਊਥ ਵਾਲੇ ਬਾਕੀ ਏਰੀਏ ਦੇ ਸਾਰੇ ਲੋਕ ਇਹਦੀ ਬਹੁਤ ਮੰਗ ਕਰਦੇ ਨੇ ਤੇ ਜਾਣੀ ਵਿਕਦਾ ਵੀ ਸੋਹਣਾ। ਤੇ ਬਾਥੂ ਦਾ ਜਿਹੜਾ ਇਹਨੂੰ ਭੁਰਜੀ ਜਿਵੇਂ ਆਪਣੇ ਸਾਗ ਦੇ ਵਿੱਚ ਵਰਤੋਂ ਕੀਤੀ ਜਾਂਦੀ, ਚਲਾਈ ਦੇ ਵਿੱਚ ਉਹਨਾਂ ਚੀਜ਼ਾਂ ਦੇ ਉਸ ਸਮੇਂ ਪਾਲਕ ਜਾਂ ਹੋਰ ਘੱਟ ਹੁੰਦੀ ਆ, ਤਾਂ ਉਸ ਤਰ੍ਹਾਂ ਵਰਤਿਆ ਜਾਂਦਾ। ਜਿੱਕਣ ਹੁਣ ਆਹ ਧਰਤੀ ਵਿੱਚ ਦੇਸੀ ਬੀਜਾਂ ਦੀ ਗੱਲ ਕਰ, ਆਪਣੇ ਆਪ ਉੱਗਦੇ ਰਹਿੰਦੇ ਨੇ। ਹੁਣ ਤੁਸੀਂ ਹੇਠਾਂ ਦੇਖੋ, ਆਹ ਛੋਟੇ ਬੂਟੇ ਉੱਗੇ ਹੋਏ ਨੇ। ਇਸ ਤਰ੍ਹਾਂ ਆਪਣੇ ਖੇਤ 'ਚ ਲਾਲ ਰੰਗ ਦਾ ਬਾਥੂ ਉੱਗਦਾ ਰਹਿੰਦਾ ਤੇ ਬਾਅਦ ਵਿੱਚ ਮਤਲਬ ਆਪਾਂ ਸਾਗ ਦੇ ਰੂਪ 'ਚ ਵਰਤਦੇ ਹਾਂ। ਤੇ ਆਹ ਅੱਗੇ ਵੀ ਇਸੇ ਤਰ੍ਹਾਂ ਉੱਗਿਆ ਹੋਇਆ। ਤੇ ਇੱਕ ਘੱਟ ਖਰਚੇ ਵਾਲੀ ਫਸਲ ਆ ਜੀ ਤੇ ਖੁਰਾਕੀ ਤੱਤਾਂ ਨਾਲ ਭਰਪੂਰ ਆ। ਹੁਣ ਆਪਾਂ ਅਗਲੇ ਬਾਥੂ ਦੀ ਗੱਲ ਕਰਦੇ ਹਾਂ, ਹੋਰ ਕਿਸਮ ਆ ਦੇਸੀ ਉਹ।
ਹਾਂਜੀ ਦੋਸਤੋ, ਇਹ ਵੀ ਇੱਕ ਗਰਮੀਆਂ ਦਾ ਬਾਥੂ ਹੈ ਤੇ ਇਹ ਗੁਲਾਬੀ ਜਾਂ ਲਾਲ ਰੰਗ ਦਾ ਨਹੀਂ ਹੁੰਦਾ, ਥੋੜ੍ਹਾ ਜਿਹਾ ਕਲਰ ਲਾਲ ਰੰਗ ਤੇ ਹੁੰਦਾ ਤੇ ਕਾਫੀ ਉੱਚਾ ਹੋ ਜਾਂਦਾ। ਤੇ ਇਹ ਬਾਥੂ ਵੀ ਆਪਣੇ 6-7 ਫੁੱਟ ਉੱਚਾ ਹੋ ਜਾਂਦਾ। ਤੇ ਇਸ ਤਰ੍ਹਾਂ ਜਿੰਨੇ ਵੀ ਬੂਟੇ ਨੇ, ਇਹ ਸਾਰੇ ਦੇਸੀ ਦੀਆਂ ਕਿਸਮਾਂ ਨੇ। ਇਹ ਬਾਥੂ ਤੁਸੀਂ ਖਾਸ ਗੱਲ ਨੋਟ ਕਰੋ ਵੀ ਘਾਹ ਨਦੀਨ ਦੇ ਵਿੱਚ ਵੀ ਖੜ੍ਹਾ ਤੇ ਧਰਤੀ ਸੁੱਕੀ ਪਈ ਹੈ। ਜੇ ਇੱਧਰ ਬੈਕ ਸਾਈਡ ਤੇ ਆਪਾਂ ਨਿਗਾਹ ਮਾਰੀ, ਧਰਤੀ ਬਿਲਕੁਲ ਸਾਫ਼ ਹੈ ਤੇ ਇਹਦੇ ਵਿੱਚ ਨਦੀਨ ਹੈ, ਨਦੀਨਾਂ ਵਿੱਚ ਨਮੀ ਬਣੀ ਰਹਿੰਦੀ ਹੈ। ਇਸ ਤਰ੍ਹਾਂ ਇਹ ਸੁੱਕੀ ਧਰਤੀ ਤੇ ਨਦੀਨਾਂ ਦੇ ਨਾਲ ਇਹਨੂੰ ਮਤਲਬ ਨਮੀ ਦੀ ਕਮੀ ਨਹੀਂ ਹੁੰਦੀ ਤੇ ਵੱਧਦਾ ਰਹਿੰਦਾ। ਤੇ ਤੁਸੀਂ ਦੇਖੋ ਵੀ ਇਹਦੇ ਪੱਤਿਆਂ ਦੇ ਵਿੱਚ ਬਹੁਤ ਜ਼ਿਆਦਾ ਰੌਣਕ ਹੈ ਤੇ ਇੱਕ ਮਤਲਬ ਜੇਕਰ ਆਪਾਂ ਖੁਰਾਕੀ ਤੱਤਾ ਨਾਲ ਭਰਪੂਰ ਫਸਲ ਹੈ ਤੇ ਘੱਟ ਖਰਚੇ ਵਾਲੀ ਹੈ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਚੀਜ਼ਾਂ ਦੀ ਮੰਗ ਹੈ, ਕਿਉਂਕਿ ਆਪਣੇ ਭੋਜਨ 'ਚੋਂ ਖੁਰਾਕੀ ਤੱਤ ਘੱਟ ਰਹੇ ਨੇ, ਸੋ ਬਾਥੂ ਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਨੇ। ਹੁਣ ਆਪਾਂ ਇਹ ਗਰਮੀ ਦਾ ਬਾਥੂ ਹੈ, ਹੁਣ ਆਪਾਂ ਇੱਕ ਹੋਰ ਬਾਥੂ ਦੀ ਗੱਲ ਕਰਦੇ ਹਾਂ। ਮੋਰ ਆ ਜੀ ਆਪਣਾ, ਇਹਦਾ ਨਾਂ ਸੀਜ਼ਰ ਆ। ਸਾਰੇ ਜੰਗਲੀ ਜਾਨਵਰ ਰਹਿੰਦੇ ਨੇ, ਪਰ ਜਦ ਆਪਣੇ ਕੋਈ ਓਪਰਾ ਬੰਦਾ ਆ ਜਾਂਦਾ ਕੋਲ ਤਾਂ ਸਾਰੇ ਜਾਨਵਰ ਭੱਜ ਜਾਂਦੇ ਨੇ, ਡਰ ਜਾਂਦੇ ਨੇ। ਪਰ ਉਹ ਆਪਾਂ ਚਾਹੁੰਦੇ ਹਾਂ ਵੀ ਜਦੋਂ ਕੋਈ ਓਪਰਾ ਬੰਦਾ ਆਵੇ ਤਾਂ ਨੇੜੇ ਨਾ ਆਉਣ, ਪਰ ਇਹ ਕੋਲ ਫਿਰੀ ਜਾਂਦੇ ਨੇ। ਤੇ ਇਸ ਤਰ੍ਹਾਂ। ਹਾਂਜੀ ਕਿਸਾਨ ਦੋਸਤੋ, ਇਹ ਜਿਹੜੀ ਕਿਸਮ ਹੈ, ਕਿਉਂਕਿ ਆਪਣੇ ਹਰ ਤਰ੍ਹਾਂ ਦੀ ਚੀਜ਼ ਉੱਗਦੀ ਹੈ, ਇਹਦਾ ਨਾਂ ਹੈ ਜੀ ਕੜਬਾਥੂ, ਕਿਉਂਕਿ ਕੁਦਰਤੀ ਖੇਤੀ 'ਚ ਇਹ ਵੀ ਆਪਣੇ ਖੇਤ 'ਚ ਉੱਗਿਆ ਆ। ਪਰ ਜਿਹੜਾ ਸੜਕਾਂ ਤੇ ਉੱਗਦਾ, ਉਹਦਾ ਟੂਸਾ ਇਹ ਸਫੈਦ ਰੰਗ ਦਾ ਹੁੰਦਾ ਤੇ ਇਹ ਵੀ ਦੂਜੇ ਨਾਲੋਂ 8-9 ਫੁੱਟ ਤੱਕ ਉਚਾਈ ਤੱਕ ਜਾ ਸਕਦਾ। ਪਰ ਇਹਦੀ ਜੋ ਖਾਸ ਗੱਲ ਆ ਵੀ ਕਮੀ ਕਹਿ ਲਓ ਜਾਂ ਕੁਝ ਵੀ ਕਹਿ ਲਓ, ਜਦੋਂ ਇਹਨੂੰ ਵਰਤੋਂ 'ਚ ਲਿਆਉਂਦਾ, ਹੁਣ ਭਾਵੇਂ ਕੱਚਾ ਸਹੀ ਹੋਵੇ, ਜਦੋਂ ਵੱਡਾ ਹੋ ਜਾਂਦਾ ਤਾਂ ਇਹ ਚਿੱਟੇ ਰੰਗ ਦੇ ਟੂਸੇ ਵਾਲਾ ਬਾਥੂ ਆ ਜੋ, ਉਹ ਕੌੜਾ ਬਣਦਾ, ਇਸ ਲਈ ਉਹਦਾ ਨਾਂ ਕੜਬਾਥੂ ਹੈ। ਸੜਕਾਂ ਤੇ ਖਾਲੀ ਪਲਾਟਾਂ ਤੇ ਉੱਗਦਾ, ਉਹ ਖਾਣ ਯੋਗ ਨਹੀਂ ਹੁੰਦਾ ਕੌੜਾ ਹੋਣ ਕਰਕੇ। ਬਾਕੀ ਜਿਹੜਾ ਦੇਸੀ ਬਾਥੂ ਆ, ਉਹ ਸਾਰੀਆਂ ਕਿਸਮਾਂ ਆਪਾਂ ਨੇ ਸਾਂਝੀਆਂ ਕਰ ਲਈਆਂ ਨੇ। ਇਹਦੇ ਵਿੱਚ ਜਿਵੇਂ ਰਲਵੀਆਂ ਮਿਲਵੀਆਂ ਫਸਲਾਂ ਉੱਗ ਰਹੀਆਂ ਨੇ। ਹੁਣ ਉਰੇ ਕਿਸਾਨ ਵੀਰਾਂ ਨੂੰ ਕੋਈ ਤਾਂ ਯਾਰ ਦੂਏ ਨਾਲ ਦਾ ਹੀ ਆ, ਇਹਦੇ ਕੋਲ ਆ ਦੇਸੀ ਦੀ ਕਿਸਮ ਵੀ ਖੜ੍ਹੀ ਆ। ਆਹ ਦੇਸੀ ਆ, ਦੇਸੀ ਦੀ ਟਾਹਣੀ ਲਾਲ ਰੰਗ ਦੀ ਹੁੰਦੀ ਹੈ। ਜਿਹੜੇ ਆਪਣੇ ਸਿਆਲੂ ਸੀਗਾ, ਜਿਹੜਾ ਕੜਬਾਥੂ ਆ, ਉਹਦੇ ਵਿੱਚ ਚਿੱਟਾ ਪਣ ਆ। ਆਹ ਦੇਖੋ, ਇਹ ਦੇਸੀ 'ਚ ਲਾਲ ਪਣ ਆ, ਇਸ ਲਈ ਦੇਸੀ ਬਾਥੂ ਖਾਣ ਯੋਗ ਆ। ਸੜਕਾਂ ਤੇ ਖੜ੍ਹਾ, ਰੋਡ ਤੇ ਖੜ੍ਹਾ, ਖਾਲੀ ਪਲਾਟਾਂ 'ਚ ਚਿੱਟੇ ਫੁੱਲਾਂ ਵਾਲਾ ਜਾਂ ਚਿੱਟਾ ਜਿਹਾ ਭਾ ਮਾਰਦਾ, ਉੱਪਰੋਂ ਟੂਸੇ ਵਿੱਚ ਲਾਲੀ ਪਾਣੀ ਹੁੰਦੀ ਹੈ, ਜਿਸ ਤਰ੍ਹਾਂ ਦੇਖੋ ਸਫੈਦ ਰੰਗ ਆ। ਤੇ ਇਹ ਕੜਬਾਥੂ ਹੁੰਦਾ, ਇਹ ਖਾਣ ਯੋਗ ਨਹੀਂ ਹੁੰਦਾ। ਪਰ ਕੁਦਰਤੀ ਖੇਤੀ ਹੋਣ ਕਰਕੇ, ਜੰਗਲ ਸਿਸਟਮ ਹੋਣ ਕਰਕੇ ਸਾਰਾ ਕੁਛ ਉੱਗ ਰਿਹਾ। ਸੋ ਉਸ ਤਰ੍ਹਾਂ ਇਹ ਜੀਵ ਜੰਤ ਵੀ ਘੁੰਮਦੇ ਰਹਿੰਦੇ ਨੇ, ਜੀਵ ਉੱਕਣ, ਕਿਉਂਕਿ ਉਹਨਾਂ ਨੇ ਕਿਤੇ ਖਾਧਾ ਹੋਵੇ ਤਾਂ ਹੀ ਉੱਗੇ ਨੇ, ਆਪਣੇ ਕੜਬਾਥੂ ਆਇਆ। ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਆਪਾਂ ਬਾਥੂ ਆਪਣੇ ਆਪ ਉੱਗਣ ਲਈ ਫਸਲ ਨੂੰ ਉਗਾ ਕੇ ਲਾਭ ਪ੍ਰਾਪਤ ਕਰ ਸਕਦੇ ਹਾਂ। ਸੋ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।